ਮੈਂ ਪਾਸਟਰ ਸੁਰਿੰਦਰ ਮੱਟੂ, UPA ਦਾ ਚੇਅਰਮੈਨ ਪਾਸਟਰ ਸੁਰਿੰਦਰ ਮੱਟੂ। ਅੱਜ ਇੱਕ ਦਿਨ ਦੀ ਮੇਰੇ ਚਰਚ ਵਿੱਚ, Jeevan Jyoti Church ਵਿੱਚ ਕਨਵੈਨਸ਼ਨ ਰੱਖੀ ਸੀ, ਜਿਹਦੇ ਵਿੱਚ ਬਹੁਤ ਸਾਰੀ ਸੰਗਤ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਜਿਹਦੇ ਵਿੱਚ ਸਾਡੇ UPA ਦੇ ਪ੍ਰਧਾਨ ਪਾਸਟਰ ਰਾਹੁਲ ਪੌਲ ਔਰ ਮਹਿਲਾ ਵਿੰਗ ਦੇ ਪ੍ਰਧਾਨ ਸਿਸਟਰ ਵੀਰਾ ਗਿੱਲ ਔਰ ਮੀਡੀਆ ਦੇ ਇੰਚਾਰਜ ਆਸ਼ੀਸ਼ ਔਰ ਵੀ ਬਹੁਤ ਸਾਰੇ ਪਰਮੇਸ਼ਵਰ ਦੇ ਦਾਸ ਅੱਜ ਆਏ। ਔਰ ਸਵੇਰੇ ਇੱਕ ਪਾਸਟਰ ਮੀਟਿੰਗ ਸੀ, ਉਹਦੇ ਵਿੱਚ ਸਭ ਪਰਮੇਸ਼ਵਰ ਦੇ ਦਾਸ ਆਏ। ਉਹਨਾਂ ਨੇ ਆ ਕੇ ਪਰਮੇਸ਼ਵਰ ਦੀ ਬਾਣੀ ਨੂੰ ਬੜਾ ਆਨੰਦ ਮਨਾਇਆ। ਔਰ ਸ਼ਾਮ ਦੀ ਪਬਲਿਕ ਮੀਟਿੰਗ ਦੇ ਵਿੱਚ ਵੀ ਪਾਸਟਰ ਰਾਹੁਲ, ਪਾਸਟਰ ਵੀਰਾ ਗਿੱਲ ਔਰ ਵੀ ਬਹੁਤ ਸਾਰੇ ਪਰਮੇਸ਼ਵਰ ਦੇ ਦਾਸ ਇਸ ਜਗ੍ਹਾ ਤੇ ਮੌਜੂਦ ਸੀਗੇ। ਔਰ ਖੁਦਾ ਨੇ ਮਤਲਬ ਕਿ ਅੱਛੀ ਕਲੀਸਿਆ ਦੇ ਨਾਲ, ਮਤਲਬ ਕਿ ਆ ਪਰਮੇਸ਼ਵਰ ਨੇ ਕਲੀਸਿਆ ਨੂੰ ਲੈ ਕੇ ਆਏ ਔਰ ਉਹਨਾਂ ਨੂੰ ਮਤਲਬ ਕਿ ਆ ਆਤਮਿਕ ਭੋਜਨ ਦਿੱਤਾ। ਔਰ ਉਸ ਦੇ ਨਾਲ ਅਸੀਂ ਆਪਣੇ ਦੇਸ਼, ਆਪਣੇ ਪੰਜਾਬ ਦੇ ਵਾਸਤੇ, ਪੀੜਤ ਲੋਕਾਂ ਦੇ ਵਾਸਤੇ, ਜੋ ਹੜ੍ਹ ਦੇ ਨਾਲ ਪੀੜਤ ਲੋਕ ਸੀ, ਉਹਨਾਂ ਦੇ ਵਾਸਤੇ ਦੁਆ ਕੀਤੀ ਔਰ ਪ੍ਰਭੂ ਨੇ ਸਾਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦਿੱਤੀ। ਇਸ ਕਰਕੇ ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ। ਆਮੀਨ।
ਸੋ ਅੱਜ ਸ਼ਾਮ ਦੇ ਸਮੇਂ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਕਿ ਸਾਡੇ ਪਾਸਟਰ ਸੁਰਿੰਦਰ ਮੱਟੂ ਜੀ, ਚੇਅਰਮੈਨ UPA, ਸੋ ਇਹਨਾਂ ਦੀ ਇੱਕ ਦਿਨ ਦੀ ਕਨਵੈਨਸ਼ਨ ਰੱਖੀ ਗਈ। ਉਹ ਜਿਹੜੀ ਅੱਜ ਦਾ ਦਿਨ ਸਵੇਰ ਦਾ ਦਿਨ ਸੀ, ਉਹਦੇ ਵਿੱਚ ਪਾਸਟਰ ਮੀਟਿੰਗ ਕੀਤੀ ਗਈ। ਕਾਫੀ ਪਾਸਬਾਨਾਂ ਨੇ ਇਸ ਜਗ੍ਹਾ ਤੇ ਪਹੁੰਚ ਕੇ ਪ੍ਰਭੂ ਦੀ ਬਾਣੀ ਨੂੰ ਸੁਣਿਆ ਤੇ ਸਿੱਖਿਆ ਨੂੰ ਪ੍ਰਾਪਤ ਕੀਤਾ। ਔਰ ਸ਼ਾਮ ਦੇ ਸਮੇਂ ਜਿਹੜੀ ਇਹਨਾਂ ਨੇ ਕਨਵੈਨਸ਼ਨ ਰੱਖੀ ਸੀ ਔਰ ਬਹੁਤ ਸਾਰੇ ਲੋਕਾਂ ਨੇ ਇਸ ਜਗ੍ਹਾ ਤੇ ਪਹੁੰਚ ਕੇ ਪ੍ਰਭੂ ਦੀ ਬਾਣੀ ਦੇ ਨਾਲ ਨਿਹਾਲ ਕੀਤੇ ਗਏ ਔਰ ਪ੍ਰਭੂ ਦੀ ਆਤਮਾ ਨਾਲ ਭਰੇ ਔਰ ਕਈ ਪ੍ਰਭੂ ਨੇ ਆਪਣੀ ਆਤਮਾ ਦੇ ਨਾਲ ਛੂਹਿਆ, ਉਹਨਾਂ ਨੂੰ ਚੰਗਿਆਈ ਦਿੱਤੀਆਂ। ਸੋ ਅਸੀਂ ਧੰਨਵਾਦ ਕਰਦੇ ਹਾਂ ਖੁਦਾਵੰਦ ਦਾ। ਔਰ ਪਾਸਟਰ ਮੱਟੂ ਜੀ ਦੇ ਵੱਲੋਂ ਉਹਨਾਂ ਨੂੰ ਖਾਣੇ ਦਾ ਇੰਤਜ਼ਾਮ ਸੀ ਔਰ ਉਹਨਾਂ ਨੂੰ ਆਉਣ ਜਾਣ ਦੇ ਲਈ ਕਨਵੈਂਸ ਸੀ। ਸੋ ਸਾਰੇ ਗਤੀਵਿਧੀਆਂ ਦੇ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮਾਸਟਰ ਮੱਟੂ ਜੀ ਨੂੰ ਵੀ ਬਹੁਤ ਬਹੁਤ ਵਧਾਈ, ਕਿਉਂਕਿ ਬਹੁਤ ਹੀ ਅੱਛਾ ਖੁਦਾ ਦਾ ਕੰਮ ਕਰ ਰਹੇ ਨੇ। ਖੁਦਾ ਉਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਬਰਕਤ ਦੇ। ਔਰ ਇਸ ਬਜ਼ੁਰਗੀ ਦੇ ਦਿਨਾਂ ਦੇ ਵਿੱਚ ਵੀ ਉਹ ਜਿਹੜਾ ਕਿ ਕਿਸੇ ਜਵਾਨ ਨਾਲੋਂ ਘੱਟ ਨਹੀਂ ਹੈ। ਮੈਂ ਸਮਝਦਾ ਕਿ ਉਹ ਬਹੁਤ ਅੱਛਾ ਸੰਕੇਤ ਆ। ਪ੍ਰਭੂ ਉਹਨਾਂ ਨੂੰ ਹਮੇਸ਼ਾ ਤੰਦਰੁਸਤੀ ਦੇ, ਹਮੇਸ਼ਾ ਸੰਭਾਲ ਕੇ ਰੱਖੇ, ਸਾਡੀ ਮਨੋਕਾਮਨਾ ਹੈ। ਧੰਨਵਾਦ, ਪ੍ਰਭੂ ਆਸ਼ੀਸ਼ ਦੇ।